ਅਕਾਲ ਪੁਰਖ ਪਰਮਾਤਮਾ ਨਾ ਬੜਾ ਬੇਅੰਤ ਹੈ।
ਹਾਂਜੀ।
ਉਹਦੇ ਗੁਣ ਵੀ ਜਿਹੜੇ ਨੇ ਨਾ, ਉਹ ਬੜੇ ਬੇਅੰਤ ਨੇ। ਜੇ ਅਸੀਂ ਕਹੀਏ ਵੀ ਆਹ ਜਿਹੜੀ ਸਾਡੀ ਰਸਨਾ ਹੈ, ਵੀ ਇਹਦੇ ਨਾਲ ਪਰਮਾਤਮਾ ਦੇ ਗੁਣਾਂ ਦਾ ਵਿਖਿਆਨ ਕਰ ਸਕੀਏ, ਇਹ ਹੋ ਨਹੀਂ ਸਕਦਾ।
ਹਾਂਜੀ, ਹਾਂਜੀ, ਹਾਂਜੀ।
ਜਿਵੇਂ ਮਨੁੱਖਾ ਜਨਮ ਨੂੰ ਜਿਹੜੀਆਂ ਜਿਹੜੀਆਂ ਵਸਤੂਆਂ ਚਾਹੀਦੀਆਂ ਨੇ ਨਾ, ਉਹ ਪਰਮਾਤਮਾ ਨੇ ਨਾ ਇੱਕ ਜਗ੍ਹਾ ਨਹੀਂ ਪੈਦਾ ਕੀਤੀਆਂ।
ਹਾਂਜੀ, ਹਾਂਜੀ।
ਇਹ ਸੋਚਣ ਵਾਲਾ ਵਿਸ਼ਾ, ਵੈਸੇ ਸੋਚਣ ਵਾਲੀ ਗੱਲ ਹੈ ਵੀ ਪਰਮਾਤਮਾ ਨੇ ਜਿਹੜੀਆਂ ਮਨੁੱਖਾ ਜਨਮ ਨੂੰ ਵਸਤੂਆਂ ਚਾਹੀਦੀਆਂ ਨੇ, ਉਹ ਇੱਕ ਜਗ੍ਹਾ ਕਿਉਂ ਨਹੀਂ ਪੈਦਾ ਕੀਤੀਆਂ?
ਹਾਂਜੀ,
ਇਹ ਸੋਚਣ ਦਾ ਵਿਸ਼ਾ ਹੈ।
ਹਾਂਜੀ।
ਹੁਣ ਦੇਖੋ, ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਦੇਸ਼ਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਾ ਜਿਹੜੀਆਂ ਜ਼ਰੂਰਤਾਂ ਸਾਨੂੰ ਚਾਹੀਦੀਆਂ ਨੇ, ਉਹ ਵਸਤੂਆਂ ਵੱਖ-ਵੱਖ ਇਲਾਕਿਆਂ, ਸ਼ਹਿਰਾਂ ਦੇ, ਦੇਸ਼ਾਂ ਦੇ ਵਿੱਚ ਪਈਆਂ। ਜਿਵੇਂ ਹੁਣ ਕਿਸੇ ਪਾਸੇ ਤਾਂ ਤੇਲ ਨਿਕਲਦਾ ਧਰਤੀ ਚੋਂ, ਕਿਸੇ ਪਾਸੇ ਗੈਸਾਂ ਨਿਕਲਦੀਆਂ ਨੇ, ਕਿਤੇ ਕੋਲਾ ਨਿਕਲ ਰਿਹਾ, ਕਿਤੇ ਸੋਨਾ ਚਾਂਦੀ ਹੀਰੇ ਮੋਤੀ ਨਿਕਲਦੇ ਨੇ ਹਨਾ, ਕਿਤੇ ਡਰਾਈ ਫਰੂਟ ਫਰੂਟ ਨਿਕਲਦੇ ਨੇ, ਔਰ ਕਿਤੇ ਅਨਾਜ ਪੈਦਾ ਹੋ ਰਿਹਾ।
ਹਾਂਜੀ, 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 ਬਿਲਕੁਲ।
ਇਹ ਕਿਉਂ ਪਰਮਾਤਮਾ ਨੇ ਸਾਰਾ ਦਾਣਾ ਪਾਣੀ ਵੱਖ-ਵੱਖ ਜਗ੍ਹਾ ਤੇ ਰੱਖਿਆ?
ਹਾਂਜੀ।
ਉਹ ਇਸ ਕਰਕੇ ਰੱਖਿਆ ਵੀ ਜਦੋਂ ਇਹ ਮੇਰੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਇੱਕ ਦੂਜੇ ਦੇ ਨਾਲ ਲੈਣ ਦੇਣ ਕਰਨਗੇ, ਇਹਨਾਂ ਦਾ ਆਪਸੀ ਪਿਆਰ ਨਾ ਜਿਹੜਾ ਉਹ ਬਣਿਆ ਰਹੇ।
ਹਾਂਜੀ, ਹੂੰ, ਹਾਂਜੀ।
ਵੀ ਜਦੋਂ ਇਹਨਾਂ ਦਾ ਆਪਸੀ ਪਿਆਰ ਬਣਿਆ ਰਹੂਗਾ, ਮੇਰੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਨਾਲ ਨਾਲ ਇਹ ਮੇਰਾ ਸ਼ੁਕਰਾਨੇ ਨਾਲ ਜੁੜੇ ਰਹਿਣਗੇ, ਹਨਾ?
ਹਾਂਜੀ, ਹਾਂਜੀ।
ਪਰ ਹੋਇਆ ਕੀ ਹੈ? ਅਸੀਂ ਅਕਾਲ ਪੁਰਖ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਭੁੱਲ ਕੇ, ਪਰਮਾਤਮਾ ਨੂੰ ਭੁੱਲ ਕੇ ਉਹਦੀਆਂ ਦਾਤਾਂ ਦੇ ਉੱਤੇ ਆਪਣਾ ਹੱਕ ਜਮਾਉਣ ਲੱਗ ਪਏ ਤੇ ਅਸੀਂ ਆਪਣਾ ਆਪਣਾ ਕਬਜ਼ਾ ਕਰਨ ਲੱਗ ਪਏ।
ਹਾਂਜੀ।
ਫਿਰ ਕੀ ਬਣ ਗਿਆ? ਅਸੀਂ ਪਰਮਾਤਮਾ ਨੂੰ ਭੁੱਲ ਗਏ, ਉਹਦੀਆਂ ਦਿੱਤੀਆਂ ਦਾਤਾਂ ਨੂੰ ਭੁੱਲ ਗਏ। ਸਾਡੇ ਅੰਦਰ ਕੀ ਆ? ਨਫ਼ਰਤ ਪੈਦਾ ਹੋ ਗਈ, ਈਰਖਾ ਪੈਦਾ ਹੋ ਗਈ, ਦੁਵਿਧਾ ਪੈਦਾ ਹੋ ਗਈ।
ਹਾਂਜੀ, ਹਾਂਜੀ, ਹਾਂਜੀ।
ਹੁਣ ਸਾਡੇ ਅੰਦਰ ਈਰਖਾ, ਨਫ਼ਰਤ, ਦੁਵਿਧਾ ਪੈਦਾ ਹੋ ਗਈ। ਅਸੀਂ ਫਿਰ ਪਤਾ ਕੀ ਕਹਿਣ ਲੱਗ ਗਏ? ਉਹ ਕਹਿੰਦਾ ਵੀ ਆਹ ਮੇਰਾ ਹੈ, ਉਹ ਕਹਿੰਦਾ ਵੀ ਆਹ ਮੇਰਾ ਹੈ, ਉਹ ਤੀਜਾ ਕਹਿੰਦਾ ਵੀ ਸਾਰਾ ਕੁਝ ਹੀ ਮੇਰਾ ਹੈ।
ਹਾਂਜੀ, ਸਾਰਾ ਕੁਛ।
ਵੀ ਤੀਜਾ ਕਹਿੰਦਾ ਸਾਰਾ ਕੁਝ ਹੀ ਮੇਰਾ।
ਹਾਂਜੀ।
ਅਸੀਂ ਪਰਮਾਤਮਾ ਤੋਂ ਟੁੱਟ ਗਏ, ਆਪਣੇ ਮੂਲ ਤੋਂ ਟੁੱਟ ਗਏ, ਨਾਮ ਤੋਂ ਟੁੱਟ ਗਏ।
ਹੂੰ, ਹਾਂਜੀ।
ਸਾਡੇ ਅੰਦਰ ਤੇ ਪ੍ਰੇਮ ਘਟ ਗਿਆ, ਸਾਡੇ ਅੰਦਰ ਤੇ ਪਿਆਰ ਘਟ ਗਿਆ, ਸਾਡੇ ਅੰਦਰ ਸਹਿਣਸ਼ੀਲਤਾ ਘਟ ਗਈ, ਰਿਸ਼ਤੇ ਨਾਤੇ ਖਤਮ ਹੋ ਗਏ।
ਪਿਆਰ। ਹਾਂਜੀ, ਹਾਂਜੀ।
ਅਸੀਂ ਆਪਣਾ ਜੀਵਨ ਨਾ ਦੁਵਿਧਾ ਦੇ ਵਿੱਚ ਬਤੀਤ ਕਰਨ ਲੱਗ ਗਏ, ਨਫ਼ਰਤ ਦੇ ਵਿੱਚ ਬਤੀਤ ਕਰਨ ਲੱਗ ਗਏ।
ਹਾਂਜੀ।
ਹੁਣ ਚੁਰਾਸੀ ਲੱਖ ਜੂਨ ਤੋਂ ਉੱਪਰ ਜਿਹੜਾ ਸਰਮੌਰ, ਜਿਹਨੂੰ ਕਹਿੰਦੇ ਨੇ ਵੀ ਸਭ ਤੋਂ ਵੱਡਾ ਉੱਤਮ ਜਾਮਾ, ਉਹ ਮਨੁੱਖਾ ਜਾਮਾ ਹੈ, ਹਨਾ?
ਹਾਂਜੀ, ਹਾਂਜੀ।
ਹੁਣ ਮਨੁੱਖਾ ਜਨਮ ਸਾਨੂੰ ਮਿਲ ਤਾਂ ਗਿਆ, ਮਹਾਰਾਜ ਕਹਿੰਦੇ ਵੀ ਮਨੁੱਖਾ ਜਨਮ ਤਾਂ ਮਿਲ ਗਿਆ, ਪਰ ਜਿਹੜੀਆਂ ਇਹਦੀਆਂ ਕਰਨੀਆਂ ਨੇ ਉਹ ਕਿਤੇ ਨਾ ਕਿਤੇ ਪਸ਼ੂ ਪੰਛੀਆਂ ਨਾਲੋਂ ਵੀ ਗਈਆਂ ਗੁਜ਼ਰੀਆਂ ਨੇ, ਵੀ ਕਰਮ ਤੇਰੇ ਪਸ਼ੂ ਪੰਛੀਆਂ ਵਾਲੇ ਨੇ, ਹਨਾ?
ਹਾਂਜੀ। ਹਾਂਜੀ।
ਕਿਉਂ? ਦੇਖੋ, ਜਿਹੜੇ ਪਸ਼ੂ ਪੰਛੀ ਨੇ ਇਹ ਕਿਸੇ ਦੇ ਨਾਲ ਈਰਖਾ ਨਹੀਂ ਕਰਦੇ, ਕਿਸੇ ਨਾਲ ਦੁਵਿਧਾ ਨਹੀਂ ਕਰਦੇ, ਇਹ ਕਿਸੇ ਨਾਲ ਨਫ਼ਰਤ ਵੀ ਨਹੀਂ ਕਰਦੇ, ਹਨਾ?
ਹਾਂਜੀ, ਹਾਂਜੀ, ਹਾਂਜੀ,
ਹੁਣ ਸਾਨੂੰ ਸਮਝਾਉਣ ਵਾਸਤੇ ਇੱਕ ਮਨੁੱਖਾ ਜਾਨ ਨੂੰ, ਜਿਹੜਾ ਚੁਰਾਸੀ ਲੱਖ ਜੂਨ ਦਾ ਰਾਜਾ ਹੈ, ਉਹਨੂੰ ਸਮਝਾਉਣ ਵਾਸਤੇ ਆ ਪਸ਼ੂ ਪੰਛੀਆਂ ਦੀਆਂ ਉਦਾਹਰਨਾਂ ਦੇਣੀਆਂ ਪੈਂਦੀਆਂ ਨੇ।
ਹਾਂਜੀ, ਹਾਂਜੀ।
ਹੁਣ ਜਿਵੇਂ ਮਹਾਰਾਜ ਨੇ ਗੁਰਬਾਣੀ 'ਚ ਸਮਝਾਇਆ ਨਾ, ਪਸ਼ੂ ਮਿਲ ਹੈ ਚੰਗਿਆਈਆਂ, ਖੜ ਖਾਵ ਹੈ ਅੰਮ੍ਰਿਤ ਦੇ, ਨਾਮ ਬਿਹੂਣੇ ਆਦਮੀ ਤ੍ਰਿਗ ਜੀਵਨ ਕਰਮ ਕਰੇ।
ਹੂੰ। ਹੂੰ,
ਕਹਿੰਦੇ ਵੀ ਇੱਕ ਪਸ਼ੂ ਆ, ਸੁੱਕਾ ਘਾਹ ਖਾ ਕੇ ਵੀ ਅੰਮ੍ਰਿਤਮਈ ਦੁੱਧ ਦਿੰਦਾ ਔਰ ਉਹ ਕਿਸੇ ਦੀ ਚੁਗਲੀ ਨਿੰਦਿਆ ਈਰਖਾ ਨਹੀਂ ਕਰਦਾ।
ਕਰਦਾ ਨਹੀਂ।
ਉਹ ਕੀ ਕਰਦਾ? ਉਹ ਫੇਰ ਵੀ ਅਕਾਲ ਪੁਰਖ ਪਰਮਾਤਮਾ ਦੇ ਸ਼ੁਕਰਾਨੇ 'ਚ ਰਹਿੰਦਾ। ਕਹਿੰਦੇ ਤੂੰ ਜਦ ਤੋਂ ਉੱਠਦਾ ਚੁਗਲੀ ਨਿੰਦਿਆ ਈਰਖਾ ਦੁਬਿਧਾ ਦੇ ਵਿੱਚ, ਹਨਾ, ਇਹਨੇ ਕਰ ਦਿੱਤਾ ਮੈਂ ਨਹੀਂ ਜਾਣਾ, ਉਹਨੇ ਕਰ ਦਿੱਤਾ ਮੈਂ ਨਹੀਂ ਆਉਣਾ, ਹਨਾ, ਇਹ ਆ ਤਾਂ ਮੈਂ ਨਹੀਂ ਜਾਣਾ, ਉਹ ਆ ਤਾਂ ਮੈਂ ਨਹੀਂ ਜਾਣਾ।
ਮੈਂ ਕਰਦਾ ਮੈਂ ਨਹੀਂ ਜਾਣਾ।
ਸਾਡੇ ਅੰਦਰ ਇਹ ਚੀਜ਼ ਆ।
ਹਾਂਜੀ।
ਆ ਜਿਵੇਂ ਨਾ ਹੁਣ ਆਪਾਂ ਦੇਖੋ ਆ ਕੀੜੀਆਂ ਨੇ ਉਰੇ, ਹਨਾ, ਆ ਕੀੜੀਆਂ ਫਿਰਦੀਆਂ ਨੇ।
ਹਾਂਜੀ। ਹਾਂਜੀ।
ਬੱਚਿਓ ਆਓ ਉਰੇ ਤੁਹਾਨੂੰ ਕੀੜੀਆਂ ਦਿਖਾਈਏ। ਹੁਣ ਦੇਖੋ ਆ ਕੀੜੀਆਂ, ਇਹਨਾਂ ਨੂੰ ਭੋਜਨ ਪਾਇਆ ਹੋਇਆ, ਹਨਾ।
ਹਾਂਜੀ।
ਆਹ ਦੋ ਕੀੜੀਆਂ ਨੇ, ਇਹਦੇ ਕੋਲੋਂ ਨਾ ਆਹ ਦੋ ਕੀੜੀਆਂ ਨੇ, ਆਹ ਤਿੰਨ ਚਾਰ ਨੇ, ਇਹਨਾਂ ਕੋਲੋਂ ਨਾ ਆਪਣਾ ਵਜਨ ਚੱਕਿਆ ਨਹੀਂ ਜਾ ਰਿਹਾ ਜਿਹੜਾ ਇਹ ਖਾਣਾ ਜਿਹੜਾ ਖਾਂਦੀਆਂ ਨੇ। ਹੁਣ ਇਹ ਇੱਕ ਦੂਜੇ ਦੀਆਂ ਮਤਲਬ ਮਦਦ ਕਰਦੀਆਂ ਨੇ।
ਹਾਂਜੀ।
ਇਹਨਾਂ ਦੇ ਅੰਦਰ ਨਾ ਕੋਈ ਈਰਖਾ, ਨਾ ਕੋਈ ਦੁਵੈਤ, ਨਾ ਕੋਈ ਇਹਨਾਂ ਦੇ ਅੰਦਰ ਨਫ਼ਰਤ ਹੈ, ਸਿਰਫ ਪਿਆਰ ਹੀ ਪਿਆਰ ਹੈ।
ਹਾਂਜੀ। ਹਾਂਜੀ। ਪਿਆਰ ਹੀ ਪਿਆਰ।
ਦੇਖੋ ਇਹਦੇ ਸੈਂਕੜਿਆਂ ਦੀ ਤਾਰ ਦੇ ਵਿੱਚ ਜਿਹਨੇ ਤਾਦਾਦ ਦੇ ਵਿੱਚ ਜਿਹੜੀਆਂ ਕੀੜੀਆਂ ਨੇ, ਹਨਾ।
ਕੀੜੀਆਂ ਜਾ ਰਹੀਆਂ, ਹਾਂਜੀ।
ਹੁਣ ਆਹ ਦੇਖੋ ਜੇ ਇਹਨਾਂ ਕੋਲੋਂ ਵਜਨ ਨਹੀਂ ਚੱਕਿਆ ਜਾਂਦਾ, ਇੱਕ ਦੂਜੇ ਦੀ ਸਹਾਇਤਾ ਕਰਦੀਆਂ ਨੇ।
ਕਰਦੇ।
ਹੁਣ ਆਹ ਜਿਹੜੀ ਆਹ ਲਈ ਜਾ ਰਹੀ ਹੈ, ਇਹ ਅੱਗੇ ਭੋਜਨ ਜਿਹੜੀਆਂ ਲਈ ਜਾ ਰਹੀਆਂ ਨੇ ਨਾ, ਉਹਨਾਂ ਨੂੰ ਜੇ ਕਿਤੇ ਰਸਤਾ ਨਹੀਂ ਹੈਗਾ, ਦੂਜੀਆਂ ਉਹਨਾਂ ਨੂੰ ਰਸਤਾ ਦਿੰਦੀਆਂ ਨੇ।
ਹਾਂਜੀ। ਕਰ ਦਿੰਦੇ ਆ, ਹਾਂਜੀ।
ਹੁਣ ਇਹਨਾਂ ਦਾ ਘਰ ਛੋਟਾ ਹੈ। ਆਹ ਦੇਖੋ ਆਹ ਆਹ ਪਿਆ ਨਾ ਭੋਜਨ, ਇਹਨੂੰ ਕਿੰਨੀਆਂ ਕੀੜੀਆਂ ਨੇ ਹੁਣ ਇਕੱਠੇ ਹੋ ਕੇ ਜਿਹੜਾ ਉਹ ਲੈ ਕੇ ਜਾਣਾ, ਹਨਾ।
ਹਾਂਜੀ। ਹਾਂਜੀ।
ਹੁਣ ਇਹਨਾਂ ਦਾ ਘਰ ਇੱਕ ਹੈ, ਰਸਤਾ ਇੱਕ ਹੈ।
ਹਾਂਜੀ।
ਇਹ ਇੱਕ ਘਰ ਦੇ ਵਿੱਚ ਵੀ ਦੇਖੋ ਕਿੰਨੇ ਪ੍ਰੇਮ ਦੇ ਨਾਲ ਰਹੇ, ਇਹ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਨੇ ਇੱਥੇ।
ਹਾਂਜੀ।
ਮਤਲਬ ਇੱਕ ਘਰ ਦੇ ਵਿੱਚ ਕਿੰਨੇ ਪ੍ਰੇਮ ਦੇ ਨਾਲ ਰਹਿੰਦੀਆਂ ਨੇ, ਹਨਾ।
ਹਾਂਜੀ।
ਇਹਨਾਂ ਤੋਂ ਸਾਨੂੰ ਸਿੱਖਿਆ ਲੈ ਲੈਣੀ ਚਾਹੀਦੀ ਹੈ। ਇਹ ਇਹ ਕੋਈ ਦੁਬੈਤ ਨਹੀਂ ਕਰਦੀਆਂ, ਕੋਈ ਕਿਸੇ ਨਾਲ ਈਰਖਾ ਨਹੀਂ, ਕੋਈ ਕਿੰਨਾ ਇਹਨਾਂ ਦੇ ਅੰਦਰ ਪ੍ਰੇਮ ਹੈ, ਹਨਾ।
ਈਰਖਾ ਨਹੀਂ ਕਰਦੀਆਂ। ਹਾਂਜੀ।
ਹੁਣ ਜੇ ਅਸੀਂ ਇਨਸਾਨਾਂ ਜਾਮਾ ਲਈਏ, ਇਹਦੇ ਅੰਦਰ ਈਰਖਾ, ਦੁਬਿਧਾ, ਨਫ਼ਰਤ ਸਾਰਾ ਕੁਝ ਹੀ ਹੈ। ਹੁਣ ਸਾਨੂੰ ਇਹਨਾਂ ਤੋਂ ਇੰਨੀ ਕੁ ਸਿੱਖਿਆ ਲੈ ਲੈਣੀ ਚਾਹੀਦੀ, ਕਿਉਂਕਿ ਆਪਾਂ ਜਿਹੜਾ ਅੱਜ ਸਵੇਰੇ ਅੰਮ੍ਰਿਤ ਵੇਲੇ ਵਚਨ ਗੁਰੂ ਸਾਹਿਬ ਦਾ ਲਿਆ ਨਾ, ਉਹ ਆਪਾਂ ਦੁਬਿਧਾ ਦੇ ਉੱਤੇ ਗੱਲ ਹੋ ਰਹੀ ਸੀਗੀ, ਪਰ ਆਪਾਂ ਇੱਥੇ ਨੂੰ ਰੋਜ਼ ਜਿਹੜਾ ਨਾ ਨਿਕਲ ਰਹੇ ਸੀਗੇ ਤੇ ਆਪਾਂ ਨੇ ਕਦੇ ਇਹ ਚੀਜ਼ ਨੂੰ ਗੌਰਿਆ ਨਹੀਂ।
ਹਾਂਜੀ। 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 ਗੌਰ ਨਹੀਂ ਕੀਤਾ ਜੀ।
ਤਕਰੀਬਨ ਕੁਦਰਤੀੋਂ ਪ੍ਰੈਕਟੀਕਲ ਇੱਥੇ ਦੇਖ ਗਿਆ, ਜਿਵੇਂ ਆ ਗੁਰਮੁਖ ਪਿਆਂਦੇ ਆਉਂਦੇ ਜਾਂਦੇ ਇਹਨਾਂ ਨੂੰ ਨਾ ਦਾਣਾ ਪਾ ਦਿੰਦੇ ਨੇ, ਕਿਉਂਕਿ ਇਹ ਵੀ ਇੱਕ ਦਾਨ ਪੁੰਨ ਦੇ ਵਿੱਚ ਗਿਣੀ ਜਾਂਦੀ ਚੀਜ਼ ਹੈ ਨਾ।
ਹਾਂਜੀ। ਦਾਣਾ ਪਾ ਹਾਂਜੀ।
ਇਹ ਆਪਾਂ ਹੁਣ ਇਹ ਚੀਜ਼ ਦੇਖ ਰਹੇ ਹਾਂ ਵੀ ਜਿਵੇਂ ਆ ਬੱਚੇ ਖੜੇ ਨੇ, ਕਿਉਂਕਿ ਇਹਨਾਂ ਨੇ ਆਉਣ ਵਾਲਾ ਭਵਿੱਖ ਬਣਨਾ, ਇਹਨਾਂ ਨੂੰ ਇਹ ਚੀਜ਼ ਅਸੀਂ ਸਮਝਾਵਾਂਗੇ ਨਾ ਕਿਤੇ ਨਾ ਕਿਤੇ, ਫਿਰ ਇਹਨਾਂ ਨੂੰ ਸਮਝ ਆ ਜਾਊਗੀ ਵੀ ਜਦੋਂ ਇਹ ਸਾਰੀਆਂ ਇੱਕ ਘਰ ਦੇ ਵਿੱਚ ਰਹਿ ਸਕਦੀਆਂ ਨੇ, ਇਹਨਾਂ ਦੇ ਵਿੱਚ ਇੰਨਾ ਪਿਆਰ ਹੈ, ਫਿਰ ਅਸੀਂ ਕਾਹਨੂੰ ਕਿਸੇ ਨਾਲ ਨਫ਼ਰਤ ਕਰਨੀ ਹੈ।
ਹਾਂਜੀ। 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 ਹਾਂਜੀ।
ਜਿਵੇਂ ਹੁਣ ਗੁਰਬਾਣੀ ਦੇ ਵਿੱਚ ਸਾਨੂੰ ਮਹਾਰਾਜ ਨੇ ਕਿਹਾ, ਇਹ ਇਹ ਉਦਾਹਰਨ ਦੇ ਕੇ ਉਹਨਾਂ ਨੇ ਦੱਸਿਆ ਜਿਵੇਂ ਇਹ ਸਾਰੀਆਂ ਇਕੱਠੀਆਂ ਰਹਿੰਦੇ ਨੇ। ਉਹਨਾਂ ਨੇ ਸਾਨੂੰ ਗੁਰਬਾਣੀ ਦੇ ਵਿੱਚ ਕਿਹਾ, ਉਹ ਕਹਿੰਦੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੋ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ।
ਇਨ ਪਸ ਇਨ ਵਿਦ ਪਾਸਾ ਢਾਲੋ ਵੀਰ, ਗੁਰਮੁਖ ਨਾਮ ਜਪੋ ਦਿਨ ਰਾਤੀ, ਅੰਤ ਕਾਲ ਨਾ ਲਾਗੈ ਤੀਰ। ਹੁਣ ਉਹ ਕਹਿੰਦੇ ਵੀ ਤੁਸੀਂ ਆਹ ਦੁਬਿਧਾ ਨੂੰ ਛੱਡ ਦਿਓ, ਏੜ ਥੇੜ ਨੂੰ ਛੱਡ ਦਿਓ, ਨਫ਼ਰਤ ਨੂੰ ਛੱਡ ਦਿਓ, ਤੁਸੀਂ ਇਹਨਾਂ ਤੋਂ ਕੁਛ ਨਾ ਕੁਛ ਸਿੱਖੋ, ਕਿੰਨੇ ਪਿਆਰ ਨਾਲ ਰਹਿਣੀ ਵੀ ਤੁਸੀਂ ਵੀ ਪਿਆਰ ਨਾਲ ਰਹਿਣਾ ਸਿੱਖੋ, ਤਾਂ ਜੋ ਇੱਥੇ ਅਸੀਂ ਆਏ ਹਾਂ, ਸਾਡਾ ਕੋਈ ਆਉਣ ਦਾ ਜਿਹੜਾ ਮਕਸਦ ਹੈ ਉਹਨੂੰ ਅਸੀਂ ਸੰਪੂਰਨ ਕਰ ਸਕੀਏ। ਹੁਣ ਅਸੀਂ ਇਹਨਾਂ ਤੋਂ ਇਹ ਸਿੱਖਿਆ ਲੈ ਕੇ ਤੁਰਨਾ ਹੈ ਵੀ ਅਸੀਂ ਅੱਜ ਤੇ ਬਾਅਦ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦਾ ਬਚਨ ਸਵੀਕਾਰ ਕਰਨਾ ਹੈ। ਉਹ ਸਵੀਕਾਰ ਕਰਨਾ ਵੀ ਜਿੱਦਾਂ ਸਾਨੂੰ ਇਹ ਸਿਖਾਇਆ। ਹੁਣ ਅਸੀਂ ਇਹਨਾਂ ਤੋਂ ਇਹ ਸਿੱਖ ਲਿਆ, ਅਸੀਂ ਸਵੀਕਾਰ ਕਰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਔਰ ਆਪਣਾ ਜੀਵਨ ਗੁਰਮਤਿ ਦੇ ਅਨੁਸਾਰ ਜੀਵਨ ਜਿਉਣ ਬਤੀਤ ਕਰਨਾ ਸ਼ੁਰੂ ਕਰਨਾ। ਮੱਤ ਅਸੀਂ ਗੁਰੂ ਦੀ ਲੈਣੀ ਹੈ, ਗੁਰੂ ਦੀ ਮੱਤ ਦੇ ਅਨੁਸਾਰ ਹੀ ਜਿਹੜਾ ਅਸੀਂ ਆਪਣਾ ਜੀਵਨ ਬਤੀਤ ਕਰਨਾ। ਫਿਰ ਆਪਾਂ ਨੂੰ ਕੀ ਪਤਾ ਵੀ ਪਤਾ ਨਹੀਂ ਦੋ ਦਿਨ ਰਹਿਣਾ ਵੀ ਹੈ ਕਿ ਨਹੀਂ ਰਹਿਣਾ। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਜਾਪੇ ਸਾਹੁ ਆਵੈ ਕਿ ਨਾ ਆਵੈ ਰਾਮ। ਇੱਥੇ ਪਲ ਦਾ ਭਰੋਸਾ ਨਹੀਂ ਤੇ ਨਫ਼ਰਤ ਅਸੀਂ ਇੰਨੀ ਫੈਲਾਈ ਹੋਈ ਹੈ, ਦੁਬਿਧਾ ਇੰਨੀ ਫੈਲਾਈ ਹੋਈ ਆ, ਹੰਕਾਰ ਸਾਡੇ ਵਿੱਚ ਇੰਨਾ। ਇਸ ਕਰਕੇ ਆ ਬੱਚਿਆਂ ਨੂੰ ਆਪਾਂ ਇਹੀ ਗੱਲ ਸਮਝਾ ਰਹੇ ਹਾਂ ਵੀ ਜਿੱਦਾਂ ਇਹਨਾਂ ਦਾ ਪਿਆਰ ਹੈ, ਅਸੀਂ ਇਦਾਂ ਹੀ ਪਿਆਰ ਨਾਲ ਰਹਿਣਾ, ਬੜਿਆਂ ਦਾ ਸਤਿਕਾਰ ਕਰਨਾ ਹੈ, ਛੋਟਿਆਂ ਨੂੰ ਪਿਆਰ ਕਰਨਾ ਹੈ ਔਰ ਬਾਣੀ ਤੇ ਬਾਣੇ ਦੇ ਨਾਲ ਜੁੜਨਾ ਹੈ, ਸਿਮਰਨ ਦੇ ਨਾਲ ਜੁੜਨਾ। ਅੱਜ ਤੋਂ ਆਪਾਂ ਫਿਰ ਕੀ ਕਰੀਏ? ਗੁਰੂ ਦੀ ਮੱਤ ਲੈ ਕੇ ਆਪਣਾ ਜੀਵਨ ਬਤੀਤ ਕਰੀਏ ਨਾ। ਚਲੋ ਫਿਰ ਆਪਾਂ ਸਾਰੀ ਸਿਮਰਨ ਕਰੀਏ। ਵਾਹਿਗੁਰੂ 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 ਵਾਹਿਗੁਰੂ।